ਦੇਖੀ ਦੇਖੀ ਮੀਂਹ ਲੱਗ ਰਿਹਾ, ਪਹਾੜਾਂ ਦੇ ਉੱਤੇ ਆਪਾਂ ਜਾ ਰਹੇ ਹਾਂ।
ਬੜੇ ਚਿਰਾਂ ਬਾਅਦ ਸਾਡੇ ਜਾਨੀ ਯਾਰ।
One, two, three, four. ਮੈਂ ਤਾਂ ਪਾ ਦੂੰ ਭਰਥੂ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫੇਰ ਤੋਂ ਆਪਣੇ channel Singh lifestyle New Zealand ਦੇ ਵਿੱਚ। ਅੱਜ ਆਪਾਂ ਜਾ ਰਹੇ ਹਾਂ ਜੀ ਥੋੜੇ ਲੰਬੇ ਸਫ਼ਰ ਦੇ ਉੱਤੇ, ਜਿਹਨੂੰ ਕੋਈ rotorua ਵੀ ਕਿਹਾ ਜਾਂਦਾ ਹੈ, ਜਿੱਥੇ ਜਾ ਰਹੇ ਹਾਂ ਆਪਾਂ। ਮੈਂ ਜਾ ਚੁੱਕਿਆ ਆ ਪਹਿਲਾਂ ਦੋ ਹਜ਼ਾਰ ਅਠਾਰਾਂ ਚ ਗਿਆ ਸੀ ਸ਼ਾਇਦ। ਹਾਂ, ਅੱਜ ਮੈਂ ਵੀ ਛੇ ਸਾਲ ਬਾਅਦ ਚੱਲਿਆ ਆ। ਇੱਧਰ ਸਿਮਰਨ ਪਹਿਲੀ ਫਸਟ ਟਾਈਮ ਜਾ ਰਹੀ ਆ, ਡੈਡੀ ਹੁਣੀ ਦੋਨੇ ਜਣੇ, ਮੰਮੀ ਡੈਡੀ ਦੋਨੇ ਜਣੇ ਤੇ ਗੁਰਫਤਿਹ ਫਸਟ ਟਾਈਮ ਜਾ ਰਹੇ ਨੇ।
ਅਸੀਂ ਚਾਰੇ ਜਣੇ ਫਸਟ ਟਾਈਮ ਜਾ
ਕਈ ਚਿਰਾਂ ਤੋਂ ਪਲਾਨ ਕਰ ਰਹੇ ਸੀ, ਪਰ ਕੁਝ ਨਾ ਕੁਝ ਜਿੱਦਾਂ ਮੀਂਹ ਪੈ ਜਾਂਦਾ, ਕਦੇ ਕੁਝ ਹੋ ਜਾਂਦਾ, ਜਾ ਨਹੀਂ ਪਾਏ। ਅੱਜ ਜਾ ਰਹੇ ਸੀ, ਪਹਿਲਾਂ ਮੌਸਮ ਦਿਖਾ ਰਿਹਾ ਸੀ ਅੱਜ ਕੋਈ ਮੀਂਹ ਹੈ ਨਹੀਂ, ਪਰ ਜਿੱਦੀ ਦੋ ਕੁ ਦਿਨ ਰਹਿ ਗਏ, newzealand ਦਾ ਮੌਸਮ ਇਦਾਂ ਦਾ ਹੈ ਨਾ, ਮਿੰਟ 'ਚ ਚੇਂਜ ਹੋ ਜਾਂਦਾ। ਸੋ ਜਿੱਦੀ ਦੋ ਦਿਨ ਰਹਿ ਗਏ, ਇਹਨਾਂ ਨੇ ਅੱਸੀ ਪਰਸੈਂਟ ਮੀਂਹ ਦੱਸਤਾ। ਹੁਣ ਦੁਪਹਿਰ ਤੱਕ ਤਾਂ ਕੋਈ ਮੀਂਹ ਹੈ ਨਹੀਂ, ਇਸ ਕਰਕੇ ਸਵੇਰੇ ਸਵੇਰੇ ਚੱਲੇ ਆ, ਸੱਤ ਵਜੇ ਨਿਕਲੇ ਘਰੋਂ ਤੇ ਤਿੰਨ ਸਾਢੇ ਤਿੰਨ ਘੰਟੇ ਲੱਗਣੇ ਸਾਨੂੰ ਜਾਣ ਉੱਥੇ, ਢਾਈ ਸੌ ਤਿੰਨ ਸੌ ਕਿਲੋਮੀਟਰ ਆ। ਤੇ ਉੱਥੇ ਜਾ ਕੇ ਫਿਰ ਅੱਜ ਥੋੜਾ ਬਹੁਤਾ ਐਕਟੀਵਿਟੀ ਆ ਉਹ ਵੀ ਕਰਾਂਗੇ, ਜੇ ਮੀਂਹ ਨੇ ਸਾਥ ਦਿੱਤਾ, ਮੀਂਹ ਨਾ ਪਿਆ, ਮੌਸਮ ਨੇ ਸਾਥ ਦਿੱਤਾ।
ਮੀਂਹ
ਹਾਂਜੀ, ਮੌਸਮ ਨੇ ਸਾਥ ਦਿੱਤਾ, ਬਿਲਕੁਲ ਬਿਲਕੁਲ।
ਮੀਂਹ ਸਾਥ ਦੇਗਾ ਤਾਂ ਮੀਂਹ ਆਏਗਾ।
ਮੀਂਹ ਨਾ ਮੀਂਹ ਨਾ ਆਵੇ ਬਸ, ਰੱਬਾ ਬਸ ਇੰਨਾ ਕਰਦੀ। ਦੁਪਹਿਰੇ ਦੁਪਹਿਰੇ ਆਪਾਂ ਇੰਜੋਏ ਕਰਕੇ ਸ਼ਾਮ ਨੂੰ ਫਿਰ ਆਪਾਂ ਵਾਪਸ ਘਰੇ ਆ ਜਾਂਗੇ, ਕਿਉਂਕਿ ਸਫ਼ਰ ਲੰਬਾ ਹੋ ਜਾਂਦਾ। ਡੈਡੀ ਅੱਜ ਗੱਡੀ ਚਲਾ ਰਹੇ ਨੇ, ਮੈਂ ਕਿਹਾ ਡੈਡੀ ਤੁਸੀਂ ਚਲਾਓ, ਅੱਜ ਸਾਰੇ ਜਣੇ ਮਿਲ ਕੇ ਇੰਜੋਏ ਕਰਾਂਗੇ, ਮੀਂਹ ਨਾ ਪਵੇ ਬਸ। ਤੇ ਸਾਡੇ ਨਾਲ ਮਿਲ ਕੇ ਤੁਸੀਂ ਵੀ ਇੰਜੋਏ ਕਰਿਓ ਤੇ ਅੱਧੀ ਵਲੋਗ ਚੱਲਦਾ ਰਹੂੰਗਾ। ਮਿਲਦੇ ਆਂ ਜੀ ਤੁਹਾਨੂੰ ਉੱਥੇ ਜਾ ਕੇ। ਅੱਜ auckland ਟਾਵਰ ਵੀ ਬੱਦਲ ਨੇ ਘੇਰਿਆ ਹੋਇਆ, ਅੱਧਾ ਉੱਪਰ ਤੋਂ ਹੈ ਹੀ ਨਹੀਂ, ਬੱਦਲੇ ਬੱਦਲ ਹੋਇਆ ਪਿਆ। ਇਹਦੀ ਗੁੱਟੀ ਕਰਕੇ ਲੈ ਕੇ ਆਏ ਸੀ, ਪਰ ਇਹਨੇ ਖੋਲ ਲਈ।
ਕਿੱਦਾਂ ਚਿੜਦਾ ਪਿਆ, ਕਹਿੰਦਾ ਮੈਨੂੰ ਖੋਲ ਦੇ, ਖੋਲ ਦੋ, ਖੋਲ ਦੋ। ਅੱਛਾ, ਗੁਰਫਤਿਹ ਟੀਚਰ ਬਰਸ਼ ਕਰਕੇ ਆਇਆ ਸੀ।
ਏ ਟੀਥੀ ਤਾਂ ਨਾਲ ਹੀ ਕੱਢ ਕੇ ਦੱਸ ਦਿੰਦਾ ਆ। ਇੱਥੇ ਦੀ ਬਲੈਕ ਪਾਵਰ ਗੈਂਗ ਆ ਬਾਈ, ਇਕੱਠੇ ਹੀ ਜਾਂਦੇ ਜਿੱਥੇ ਵੀ ਜਾਂਦੇ ਇਹ। ਲੋ ਵੀ ਆਪਣੀ ਲੋਕੇਸ਼ਨ ਤੇ ਪੁੱਜ ਗਏ ਆਪਾਂ। ਗੁਰਫਤਿਹ ਵੀ ਤੰਗ ਹੋ ਗਿਆ ਸੀ ਵੀ ਬਾਹਰ ਆ ਜਾਈਏ, ਬਾਹਰ ਆ ਜਾਈਏ। ਇੱਧਰ ਦੋ ਸ਼ਿਕਾਰੀ ਸਾਡੇ ਨਾਲ ਹੋਰ ਆਏ ਆ।
ਸਤਿ ਸ੍ਰੀ ਅਕਾਲ ਜੀ, SINGH LIFESTYLE ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਮਹਾਰਾਜ, ਦੋਨਾਂ ਨੂੰ ਤੁਸੀਂ ਜਾਣਦੇ ਹੋ।
ਆ ਗਿਆ ਮਾਮਾ, ਆ ਗਿਆ।
ਖੁਸ਼ ਹੋ ਗਿਆ। ਢਾਈ ਤਿੰਨ ਘੰਟੇ ਹੋ ਗਏ, ਕਹਿੰਦਾ ਸ਼ੁਕਰ ਨਿਕਲੇ ਭਰਾਵਾ ਬਾਹਰ। ਇਹੀ ਚਲਾਣੀਆਂ ਉੱਤੇ। ਗੁਰਫਤਿਹ ਆਇਆ। ਚਾਹ ਤੇ ਪਕੌੜੇ ਦਾ ਲੰਗਰ ਲੱਗ ਚੁੱਕਾ ਆ, ਬੰਦੇ ਆ ਚੁੱਕੇ ਨੇ ਤੇ ਪਹਿਲਾਂ ਕੀਤੀ ਜਾਵੇ ਪੇਟ ਪੂਜਾ।
ਹੈਲੋ ਫਰੈਂਡਸ, ਹੈਲੋ ਫਰੈਂਡਸ, ਝੂਟੇ ਲੈ ਲਓ। ਫਤਿਹ ਕਹਿ ਹੈਲੋ ਫਰੈਂਡਸ। ਦੇ ਦੇ ਮੇਰਾ ਕੰਮ ਸ਼ੁਰੂ ਹੋਇਆ ਨਾ, ਉਹ ਗੋਰਾ ਫੋਟੋ ਖਿਚਾ ਕੇ ਹਟਿਆ, ਉਹ ਆਹ ਕਾਰਡ ਦਿੰਦੇ ਆ। ਗੋਰੇ ਨੂੰ ਕਹਿੰਦਾ ਅੰਕਲ ਕਾਰਡ ਲੈ ਲਓ।
ਇੱਧਰ ਇਹ ਆਪਣਾ ਕਾਰਡ ਦੇਈ ਜਾਂਦਾ ਗੋਰੀ ਨੂੰ, ਕਹਿੰਦਾ ਤੁਸੀਂ ਮੇਰਾ ਲੈ ਲਓ।
ਸੋਰੀ ਕਹਿੰਦਾ ਨੋ ਇੰਗਲਿਸ਼।
ਨੋ ਇੰਗਲਿਸ਼। ਗੱਡੀ ਬੈਠਣ ਲਈ ਤਿਆਰ ਹੋ? ਇਹ 'ਚ ਜਾਣਾ ਆਪਾਂ ਉਹ ਉੱਪਰ ਤੱਕ। ਹੈਂ ਮੰਮੀ, ਆਰਾਮ ਨਾਲ ਆਰਾਮ ਨਾਲ ਲੈ ਕੇ ਜਾਣਾ ਸਾਰਿਆਂ ਨੂੰ।
ਨਹੀਂ, ਐ ਲੱਗਿਆ ਸੀ ਜਿਵੇਂ ਡਿੱਗਣ ਵਾਲੇ ਹੁੰਦੇ ਹੈ ਨਾ।
ਚਾਚਾ ਪੈਰ ਅੰਦਰ ਕਰ ਲੈ ਇੱਥੋਂ।
ਹੱਸਣ ਦਿਆ ਹਾਏ, ਡਰਦਾ ਨਹੀਂ ਹੈ।
ਆਂਟੀ ਇੱਧਰ ਦੇਖਿਓ, ਅੰਕਲ ਤੁਸੀਂ ਵੀ ਦੇਖਿਓ ਮਾੜਾ ਜਿਹਾ ਇੱਧਰ ਫੋਟੋ ਖਿੱਚ ਲਈ ਇੱਕ। Wow, so beautiful, so elegant, looking like wow, looking like a wow.
Just looking like a shit.
Looking like ah, looking like ah too. Ah too.
ਆਤੂ
ਨਹੀਂ ਨਹੀਂ, ਕਾਕੇ
ਕਾਕੇ
ਮੰਮੀ ਨੂੰ ਵੀ ਪਤਾ ਕਾਕੇ ਦਾ।
ਕਾਕਾ ਗੰਡੋਲੇ ਤੇ ਆਇਆ।
ਕਾਕੇ ਕਿੱਥੇ ਚੱਲੇ ਆੜੋ ਓ ਸਾਹਿਬਾ, ਕਿਆ ਕਹਿਣਾ ਕਿ ਬਾਰੋਂ ਮਹੀਨੇ ਜਾਂ ਮੌਸਮ।
ਗੁਰਫਤਿਹ ਦੇਖ ਰਿਹਾ ਉੱਤੇ ਨੂੰ। ਗੁਰਫਤਿਹ ਮਜ਼ਾ ਆ ਰਿਹਾ ਆ? ਕੀ ਦੇਖ ਰਿਹਾ ਸੋਹਣਿਆ?
ਲੈ ਦੇਖ ਲੈ ਹਨਾ। ਅੱਛਾ, ਤੁਸੀਂ ਹੁਣ ਐਂ ਦੱਸੋ, ਤੁਸੀਂ ਇਹ ਸੋਚਿਆ ਸੀ ਵੀ ਅਸੀਂ ਮੈਂ newzealand ਜਾਊਂਗਾ?
newzealand ਨਹੀਂ ਸੋਚਿਆ ਸੀਗਾ,
newzealand ਆਉਣ ਵਾਲੇ ਤਾਂ ਆਪਾਂ ਸੋਚਿਆ, ਜਦੋਂ ਬੱਚਾ ਭੇਜਿਆ ਸੀ ਉਦੋਂ ਉਦੋਂ ਅਸੀਂ ਸੋਚਦੇ ਸੀ ਚੱਲ ਇਹ ਜਾਊਂਗਾ, ਫਿਰ ਅਸੀਂ ਵੀ ਬਾਹਰਲੇ ਮੁਲਕਾਂ 'ਚ ਦੇਖੂਗੇ ਜਾ ਕੇ, ਹੈ ਨਾ?
ਪਰ ਆਹ ਨਹੀਂ ਸੋਚਿਆ ਸੀਗਾ।
ਹਾਂ, ਫਿਰ ਤੁਸੀਂ ਇਹ ਸੋਚਿਆ ਸੀ ਵੀ ਮੈਂ ਜਾਊਂਗਾ ਔਰ ਉੱਥੇ ਮੈਂ ਗੱਡੀ ਵੀ ਚਲਾਊਂਗਾ?
ਉਹ ਥੱਲੇ ਦੇਖਦਾ ਵਾ।
ਆ ਗੱਡੀ ਚਲਾਉ ਮੈਂ ਕਿਹਾ ਸੀ।
ਸਾਰਾ ਕੁਝ ਸੋਚਿਆ ਸੀ, ਸਾਰਾ ਕੁਝ ਰੱਬ ਕਰ ਕਰਾਉਣ ਵਾਲਾ ਆ, ਸਾਰਾ ਕੁਝ ਕਰਾਇਆ ਜਾਂਦਾ।
ਇਹ ਉਹ ਜਿਹੜੇ ਸਾਈਕਲ ਲੈ ਕੇ ਆਏ।
ਉਹ ਇੱਥੇ ਤਾਂ ਛੱਡ ਦੇ ਢੋਲਕੀ ਵਜਾਣੀ ਕਿ ਇੱਥੇ ਵਜਾਈ ਜਾਂਦਾ ਹੈ।
ਨਹੀਂ ਨਹੀਂ, ਆ ਆ ਆ ਇਹਨਾਂ 'ਚ ਕਿੱਦਾਂ?
Thank you. ਬੱਚੇ ਇੱਥੇ ਜੇਸੀਬੀ ਚਲਾ ਰਹੇ, ਜੇਸੀਬੀ ਚਲਾਉਣਾ ਸਿੱਖ ਰਹੇ ਆ।
ਮੰਮੀ ਇਹ ਜਾਣਾ ਆਪ ਥੱਲੋਂ ਜਾਣਾ?
ਨਾ ਨਾ, ਮੈਂ ਨਹੀਂ ਜਾਣਾ।
ਕਿਉਂ ਨਹੀਂ ਜਾਣਾ? ਚਲੋ ਚੱਲੀਏ। ਜਦੋਂ ਗੰਡੋਲੇ 'ਚੋਂ ਆਏ ਨਾ, ਫਿਰ ਆਪਾਂ ਇਹਨਾਂ ਨੂੰ ਲੈ ਕੇ ਥੱਲੇ ਜਾਣਾ, ਉਹ ਸੇਮ ਹੀ ਫਿਰ ਇਹ 'ਚ ਬਹਿ ਕੇ ਆਣਾ ਉੱਪਰ। ਚਲੋ ਆਪਣੇ ਆਪਣੇ ਹੈਲਮਟ ਲਾ ਲਓ ਜਿਹੜੇ ਬ- ਮੋਨੇ ਬੰਦੇ ਆ। ਆ ਮੋਨਾ ਬੰਦਾ ਚਲੋ ਨਿਕਲੇ ਬਾਹਰ, ਤੁਸੀਂ ਵੀ ਹੈਲਮਟ ਲਾ ਲਓ।
ਮੈਂ ਇੱਕ ਉਦਾਂ ਲੈ ਲੈਂਦਾ ਐਮਰਜੈਂਸੀ ਲਈ,
ਸਾਡੇ ਤਾਂ ਪੱਗਾਂ ਨਹੀਂ ਹੋਈਆਂ।
ਜੇ ਮੇਰਾ ਹੈਲਮਟ ਉਤਰ ਗਿਆ ਤਾਂ।
ਮੰਮੀ ਇੱਥੇ ਆ ਕੇ ਦੇਖ ਲਓ ਦਾ, ਉਹ ਜਾਂਦੀਆਂ ਆ, ਉਹ ਪਰੋਂ ਆਣਾ ਆ।
ਜਿਹੜਾ ਉਹ ਨੀਚੇ ਜਾ ਰਹੇ।
ਹਾਂ, ਉੱਥੋਂ ਜਾਣਾ ਆ ਘੁਮਾ ਕੇ, ਉਹ ਜਦੋਂ ਬੱਚੇ ਜਾ ਰਹੇ ਆ।
ਨਹੀਂ ਨਹੀਂ ਨਹੀਂ, ਉਹ ਨਹੀਂ ਨਹੀਂ ਪੁੱਤ, ਮੈਂ ਨਹੀਂ ਜਾਣਾ।
ਹੈਂ, ਪੱਕਾ ਦੇਖ ਲਓ, ਜੇ ਕਰਨੀ ਤਾਂ ਕਰ ਸਕਦੇ ਆ।
ਨਹੀਂ ਨਹੀਂ, ਮੈਂ ਨਹੀਂ ਨਹੀਂ, ਮੈਂ ਨਹੀਂ ਕਰਨੀ, ਨਹੀਂ ਕਰਨੀ।
ਬਸ ਫਿਰ ਫਿਰ ਆਉਣ ਲੱਗੇ ਏਦਾਂ ਆਉਣਾ ਪੈਣਾ ਆ ਇਹਦੇ ਵਿੱਚੋਂ।
ਨਹੀਂ ਨਹੀਂ ਨਹੀਂ।
ਜੇ ਤੁਸੀਂ ਜਾਣਾ ਤਾਂ ਦੇਖ ਲਓ।
ਤੁਸੀਂ ਜਾਣਾ?
ਡੈਡੀ ਨੇ ਤਾਂ ਜਾਣਾ।
ਹਾਂ, ਮੈਂ ਨਹੀਂ ਜਾਣਾ।
ਇਧਰ ਮੰਮੀ ਹੁਣੀ ਉਹਨਾਂ ਦੇ ਫਰੈਂਡ ਪਾਰਕ 'ਚ ਪਾਰਕ 'ਚ ਮਿਲੇ ਸੀ।
ਹਾਂਜੀ ਜੀ, ਪਾਰਕ ਫਰੈਂਡ ਪਾਰਕ ਮਿਲੇ ਸੀ, ਹੈ ਦਿੱਲੀ ਤੋਂ ਹੈ ਨਾ।
ਰਹਿੰਦੇ ਐਲਕਾ ਰੋਡ, ਰਹਿੰਦੇ ਐਲਕਾ ਰੋਡ।
ਓਕੇ, ਤੇ ਅੰਕਲ ਹੁਣੀ ਲੈ ਆਏ, ਤੁਸੀਂ ਜਾ ਕੇ ਲੈ ਆਏ?
ਹਾਂਜੀ ਹਾਂਜੀ।
ਆਂਟੀ ਤੁਸੀਂ ਨਹੀਂ ਲਈ? ਉਹ ਨਹੀਂ ਲੈਣੀ? ਮੰਮੀ ਵੀ ਮੰਨਾ ਕਰੀ ਜਾਂਦੀ ਆ। ਨਹੀਂ, ਹਿੰਮਤ ਤਾਂ ਕਰਨੀ ਸੀ। ਨਹੀਂ ਅੰਕਲ, ਕਿੱਦਾਂ ਫਿਰ, ਸਹੀ ਆ?
ਬਹੁਤ ਵਧੀਆ ਵਧੀਆ, ਮਜ਼ਾ ਮਜ਼ਾ ਆ ਗਿਆ, ਪੂਰਾ ਮਜ਼ਾ ਆ ਗਿਆ।
ਤੁਸੀਂ ਤਾਂ ਇੰਜੋਏ ਕੀਤਾ ਨਾ ਪੂਰਾ ਪੂਰਾ? ਚਲੋ ਵਧੀਆ ਵਧੀਆ। ਮੰਮੀ ਹੁਣਾਂ ਨੂੰ ਉਧਰ ਬਿਠਾਤਾ ਜੀ ਤੇ ਇੱਧਰ ਆਪਣੀ ਬੁਆਏਜ਼ ਮੰਡਲੀ ਆ ਗਈ ਆ ਨਾਲ ਡੈਡੀ ਹੁਣੀ। ਤੇ ਆਪਾਂ ਹੁਣ ਕਰਦੇ ਆ ਚਾਰੇ ਜਣੇ ਪਹਿਲਾਂ, ਤੇ ਬਾਅਦ ਵਿੱਚ ਪੁੱਛਦੇ ਆ, ਜੇ ਉਹਨਾਂ ਨੇ ਜਾਣਾ ਹੋਇਆ ਤਾਂ ਆਪਾਂ ਚੱਲਾਂਗੇ, ਨਹੀਂ ਤਾਂ ਆਪਾਂ ਹੀ ਸਹੀ ਆ। ਹੈ ਤਿਆਰ ਆ ਫਿਰ ਪੂਰਾ?
ਤਹਿਲਕਾ ਮਚਾ ਦਾਂਗੇ, ਖਿੱਚੋ ਖਿੱਚ ਪੂਰਾ।
ਤਿਆਰ ਆ ਤੂੰ ਵੀ?
ਬਿਲਕੁਲ।
ਉਹ ਤੁਸੀਂ ਤਿਆਰ ਹੋ?
ਹਾਂਜੀ ਹਾਂਜੀ।
ਹਾਂਜੀ ਹਾਂਜੀ ਬਿਲਕੁਲ, ਡੈਡੀ ਵੀ ਤਿਆਰ ਆ ਪੂਰਾ ਪੂਰਾ।
ਆ ਫਸਟ ਰਾਈਡ ਇਹੀ ਆ।
ਸਾਰੀਆਂ ਹੀ ਇੱਥੋਂ ਹੁੰਦੀਆਂ ਆ।
ਨਹੀਂ, ਇੱਧਰਲੀ ਸਾਈਡ ਵਾਲੀ ਰਾਈਡ ਅਗੇਨ ਆ, ਉਹ ਤੇ ਲਿਖਿਆ ਆ।
ਡੈਡੀ ਜਦੋਂ ਪਿੱਛੇ ਨੂੰ ਕਰਾਂਗੇ ਨਾ, ਪਿੱਛੇ ਨੂੰ ਜ਼ਿਆਦਾ ਕਰਿਓ, ਜ਼ਿਆਦਾ ਕਰਿਓ। ਹਾਂ ਹਾਂ, ਉਹ ਅੱਗੇ ਨੂੰ ਜਾਂਦੀ ਆ, ਠੀਕ ਹੈ? ਚੱਕ ਨਹੀਂ ਹੋ ਜਾਂਦੀ ਫਿਰ, ਇਹ ਅੱਗੇ ਰਿਲੀਜ਼ ਹੋ ਜਾਂਦੀ ਆ। ਹਾਂ ਠੀਕ ਆ, ਮੈਂ ਤਾਂ ਖੜਦਾ ਆ ਕੇ।
ਅੰਕਲ, ਆ ਰਿਹਾ ਸਵਾਦ ਫੇ।
ਚਲੋ ਚਲੋ, ਲੋ ਵੀ ਫਸਟ ਰਾਉਂਡ ਹੋ ਗਿਆ, ਬੰਦੇ ਸਾਰੇ ਆ ਗਏ। ਵਧੀਆ ਮਜ਼ਾ ਆਇਆ ਨਾ।
ਹਾਂ, ਇਹਨੂੰ ਮੈਂ ਬਹੁਤ ਠੋਕਿਆ।
ਗੋਪਰੋ ਲੈਣਾ ਚਾਹੀਦਾ ਸੀ। ਮੈਂ ਵੀ ਇਹਨੂੰ ਬਹੁਤ ਹੋ ਗਿਆ, ਇਹਨੂੰ ਸਾਰੇ ਠੁੱਕੀ ਜਾਂਦੇ, ਇਹਦੇ ਵਿੱਚ ਬਹੁਤ ਮਾਰੀ ਹੋ,
ਆ ਮੇਰੀ ਬ੍ਰੇਕ ਲੱਗ ਜਾਂਦੀ ਗੱਡੀ।
ਉਹਨੂੰ ਰਿਲੀਜ਼ ਕਰਨਾ ਪੈਂਦਾ।
ਕੋਈ ਨੀ, ਮੈਂ ਦੁਬਾਰਾ ਫੇਰ ਆਂਦਾ, ਫੇਰ ਦੇਖਦੇ ਆਪਾਂ।
ਬਾਈ ਬਾਈ ਲੱਗ ਗਈ। ਆਏ ਮੈਂ ਤੇ ਡੈਡੀ ਆ ਕੇ ਬਹਿ ਗਏ ਇੱਥੇ, ਅੱਗੇ ਹੈ ਹੀ ਹੁਣ ਜਾ ਰਹੇ ਆ। ਇੱਧਰ ਵੀ ਉਹ ਮੁੰਡੇ ਅੱਗੇ।
ਸਕਾਈ।
ਮੀਂਹ ਲੱਗ ਗਿਆ ਪੂਰਾ, ਇੱਧਰ ਮੀਂਹ ਵੀ ਲੱਗ ਚੁੱਕਾ।
ਮਾਹੌਲ ਪੂਰਾ ਵਧੀਆ।
ਆ ਥੱਲੇ ਜਾ ਰਹੇ ਨੇ।
ਕੋਈ ਤੇਜ਼ ਕਰੋ।
ਤੇਜ਼ ਕਿੱਥੋਂ ਕਰ ਜਾਣਾ, ਮੀਂਹ ਬਹੁਤ ਜ਼ਿਆਦਾ ਲੱਗ ਗਿਆ ਯਾਰ। ਮੀਂਹ ਨੇ ਬਹੁਤ ਕੰਮ ਖਰਾਬ ਕਰਤਾ ਹੈ ਸੁਖਮਨ।
ਵਧੀਆ ਵਧੀਆ।
ਉਹ ਚੋਪਾ 'ਚ ਵਜਨ ਜ਼ਿਆਦਾ ਤਾਂ ਚੱਲਦੀ ਨਹੀਂ ਦੀ ਉਹ।
ਆ ਲੈ, ਤੇਰੇ ਨਾਲੋਂ ਜ਼ਿਆਦਾ ਵਜਨ ਮੇਰਾ ਆ, ਮੈਂ ਵੀ ਚਲਾਈ ਆ ਹੁਣ।
ਉਹ ਉਮਰ ਦਾ ਫਰਕ ਵੀ ਤਾਂ ਹੁੰਦਾ।
ਲੈ ਉਮਰ ਏਦਾਂ ਥੋੜਾ ਹੁੰਦਾ ਕੀ।
ਇਹਦੀ ਵਾਲੀ ਛੋਟੇ ਗੇਰਾਂ ਵਾਲੀ ਸੀ, ਛੋਟੇ ਗੇਰਾਂ ਵਾਲੀ ਸੀ।
ਇਹਦੀ ਛੋਟੀ ਗੇਰਾਂ ਵਾਲੀ ਸੀ।
ਨਾ ਨਾ ਨਾ, ਇਹ ਬ੍ਰੇਕ ਲਾਉਂਦਾ ਜ਼ਿਆਦਾ।
ਮੈਂ ਤੇਰਾ ਚੰਗਾ ਲੱਕ ਭੰਨਿਆ।
ਮੈਂ ਵੀ ਬਥੇਰੀ ਵਾਰ ਮਾਰਿਆ ਇਹਨੂੰ।
ਜਿਹੜੀ ਬ੍ਰੇਕ ਨਹੀਂ, ਬ੍ਰੇਕ ਉਹ ਸੈਂਟਰ ਰੱਖਣੀ ਪੈਂਦੀ ਨਾ, ਅੱਗੇ ਨਾ ਪਿੱਛੇ। ਇਹ ਰਹਿੰਦੇ ਜਦੋਂ ਅੱਗੇ ਪਿੱਛੇ ਰੱਖੇ, ਉਹ ਅੱਗੇ ਫਿਰ ਰੁਕ ਜਾਂਦੀ ਸੀ ਜਦ।
ਮੀਂਹ ਰੁਕਿਆ, ਥੋੜਾ ਰੁਕਿਆ ਬਈ।
ਦੋ ਤਿੰਨ ਵਜੇ ਨੂੰ ਮੈਂ ਧੱਕਾ ਮਾਰੇ ਪਿੱਛੋਂ।
ਨਾ ਹੁਣ ਇਹਨੂੰ ਚਾਰ ਰਾਈਡਾਂ ਹੋਰ ਪਈਆਂ, ਹੋਇਆ ਨਾ ਸੈੱਟ ਤੂੰ। ਕਿੱਦਾਂ ਆਇਆ ਮਜ਼ਾ? ਆਪਾਂ ਇੱਥੇ ਰੁਕੇ ਆ ਜੀ, ਆਹ ਬਹੁਤ ਵਧੀਆ ਸੀਨਰੀ ਇੱਥੇ। ਹੈਰੀ, ਇਹਦੇ ਤੇ ਚੜਨਾ ਹੋਏ ਤੂੰ ਆਇਆ, ਪਿਛਲੀ ਵਾਰ ਮੈਂ ਚੜਿਆ ਸੀ ਇੱਥੇ। ਹਾਂ ਹਾਂ, ਚੜ ਜਾਂਦਾ।
ਕੀ ਹੈ ਇਹ?
ਓਏ ਥੋੜੀ ਉਹ ਹੈਰੀ ਨਾ ਝੁੱਟੇ ਮਾਰ ਸਾਲਿਆ।
ਉਹ ਨਹੀਂ ਕਿਤੇ, ਨਹੀਂ ਕਿਤੇ, ਅੱਜ ਕੁਛ ਨਹੀਂ ਦਿੱਤਾ।
ਆ ਤੇ ਮਾਰ।
ਜੇ ਕਿਤੇ ਗਲਤ ਜਗ੍ਹਾ ਬੈਠ ਗਿਆ ਨਾ, ਪੰਗਾ ਪੈਣਾ।
ਅੱਜ ਲੱਗਦਾ ਸੀ ਯਮਰਾਜ ਫਿਰ।
ਗੁੱਡ ਗੁੱਡ, ਸ਼ਾਬਾਸ਼।
ਆ ਜਾਓ ਆ ਜਾਓ, ਬਸ ਬਹੁਤ ਹੋ ਗਿਆ, ਥੱਲੇ ਆ ਜਾਓ ਜੀ।
ਪਕੜ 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 ਪਕੜ।
ਜਮਰਾਜ ਦਾ ਝੋਟਾ ਆ ਗਿਆ ਓਏ।
ਯਮਰਾਜ ਦਾ ਝੋਟਾ ਹੇ ਪਰੇ ਹੋ ਜਾ। ਐਨੀਮੀ ਭਾਜੀ, ਐਨੀਮੀ।
ਐਨੀ ਬਸ ਕਰੋ, ਚਲੀਏ, ਮੀਂਹ ਲੱਗੀ ਜਾਂਦਾ।
ਆ ਜੋ ਇਹ ਸਾਲ।
ਭਾਜੀ ਭਾਜੀ ਵੇ ਜਮਦੂਤ ਦਾ ਝੋਟਾ ਕਿਵੇਂ ਦਾ?
ਵਧੀਆ ਵਧੀਆ, ਸਿਰਾ ਸਿਰਾ ਸਿਰਾ।
ਤੇਰਾ ਨਾ ਜਮਦੂਤ ਦਾ ਝੋਟਾ।
ਚਲੋ ਫੇ ਆਜੋ ਚੱਲੀਏ।
ਆ ਗਿਆ ਆ ਗਿਆ ਆ ਗਿਆ। ਮੀਂਹ ਲੱਗ ਰਿਹਾ, ਪਹਾੜਾਂ ਦੇ ਉੱਤੇ ਆਪਾਂ ਜਾ ਰਹੇ ਹਾਂ, ਦੇਖ ਲਓ।
ਸ਼ਿਮਲੇ ਦੀ ਪਹਾੜੀਆਂ,
ਸ਼ਿਮਲੇ ਦੀਆਂ ਪਹਾੜੀਆਂ, ਸਹੀ ਗੱਲ ਆ।
ਸ਼ਿਮਲੇ ਦੀ ਪਹਾੜੀਆਂ।
ਮੀਂਹ ਬਹੁਤ ਤੇਜ਼ ਹੋ ਚੁੱਕਾ ਜੀ ਤੇ ਇੱਧਰ ਇੱਧਰ ਪੂਰਾ ਐਕਟਿਵ ਹੋਇਆ ਪਿਆ। ਇੱਥੇ ਬੈਠੇ ਆ, ਹੁਣ ਚਾਹ ਕੌਫੀ ਪੀਂਦੇ ਆ, ਜਦੋਂ ਮੀਂਹ ਹਟ ਗਿਆ ਫੇਰ ਜਾਂਦੇ ਆ ਥੱਲੇ।
ਅਸੀਂ ਸਾਰੇ ਜਣੇ ਜਾਏ, ਹੁਣ ਤੂੰ ਵੀ ਜਾਣਾ ਨਾਲ ਸਾਡੇ। ਜਾਣਾ ਆ, ਕੋਈ ਗੱਲ ਨਹੀਂ। ਠੰਡ ਬਹੁਤ ਹੈ, ਕੋਈ ਗੱਲ ਨਹੀਂ। ਠੰਡ ਨੂੰ ਮੀਂਹ ਹਟ ਗਿਆ ਨਾ ਫਿਰ ਜਾਣਾ। ਮੈਂ ਮਨਾ ਕਰੀ ਜਾਂਦੀ ਇਹ, ਕਹਿੰਦੀ ਨਹੀਂ ਜਾਣਾ, ਨਹੀਂ ਜਾਣਾ। ਮੰਮੀ ਦਾ ਤਾਂ ਚੱਲ ਕੋਈ
ਬਾਰਿਸ਼ ਇੰਨੀ ਤੇਜ਼, ਉਹ ਪਹਾੜ ਵੀ ਨਹੀਂ ਸੁੱਝਦੇ ਪਏ ਦੇਖੀ।
ਹਾਂ, ਡੈਡੀ ਕਹਿੰਦੇ ਮੰਮੀ ਤਾਂ ਤੇਰੀ ਜਾ ਹੀ ਨਹੀਂ ਸਕਦੀ। ਮੈਂ ਕਿਹਾ ਜਾ ਸਕਦੇ ਜੇ ਜਾਣਾ ਹੋਵੇ,
ਨਹੀਂ ਜੇ ਮੈਂ
ਆਪਣੀ ਅਣਖ ਤੇ ਆ ਗਏ ਫਿਰ ਤਾਂ ਜਾ ਸਕਦੇ।
ਫਿਰ ਤਾਂ ਮੈਂ ਕੁਝ ਵੀ ਕਰ।
ਬਿਲਕੁਲ ਬਿਲਕੁਲ ਬਿਲਕੁਲ। ਇਹ ਅੰਡਰ ਐਸਟੀਮੇਟ ਕਰ ਰਹੇ ਤੁਹਾਨੂੰ।
ਹਾਂ, ਨਹੀਂ ਨਹੀਂ ਨਹੀਂ, ਅੱਜ ਮੈਂ ਚੈਲੰਜ ਲੈਣਾ ਕਿਉਂਕਿ ਬਾਰਿਸ਼ ਬਹੁਤ ਤੇਜ਼ ਹੈ।
ਨਹੀਂ ਆਪ ਸਿਮਰਨ ਨੂੰ ਤਾਂ ਮੈਂ ਲੈ ਕੇ ਜਾਊਂਗਾ ਹੁਣ, ਤੂੰ ਤਿਆਰ ਰਹਿ। ਇੱਧਰ ਹੈਰੀ ਹੁਣੀ ਸਕਾਈ ਸਵਿੰਗ ਲੈ ਰਹੇ ਆ, ਉੱਪਰ ਜਾਣਾ ਇਹਨਾਂ ਨੇ। ਚਲੋ ਵੀ ਚਲੋ, ਚੜ ਜਾਓ। ਇੱਧਰ ਇਹਨੂੰ ਵੀ ਆਪਾਂ ਇਹ ਲੈ ਕੇ ਦੇ ਦਿੱਤਾ, ਇਹਨੂੰ ਲੈ ਕੇ ਜਾਵਾਂਗੇ ਲਿਊਜ ਰਾਈਡ ਦੇ ਵਿੱਚ ਹੁਣ।
ਮੈਨੂੰ ਡਰ ਲੱਗਦਾ।
ਮੀਂਹ ਪੈ ਰਿਹਾ ਫਿਰ ਵੀ ਕਹਿੰਦੇ ਆਪਾਂ ਝੂਟਾ ਲੈਣਾ ਹੀ ਲੈਣਾ ਆ। ਹਾਂ ਹਾਂ, ਕੀ ਕਹਿੰਦਾ? ਡਰ ਲੱਗਦਾ? ਬੰਦੇ ਚੱਲ ਗਏ ਉੱਤੇ। ਹਾਂ, ਡਰ ਤਾਂ ਨਹੀਂ ਲੱਗ ਰਿਹਾ? ਬਹੁਤ ਉੱਤੇ ਚੱਲ ਗਿਆ ਭਰਾਵਾ, ਇੱਥੋਂ ਵੀਡੀਓ ਨਹੀਂ ਬਣਨੀ, ਮੀਂਹ ਪਈ ਜਾਣ ਡਿਆ। ਮੈਂ ਤਾਂ ਆਪ ਛਤਰੀ ਲੈ ਖੜਾ। ਉਹ ਛੱਡਤਾ ਓਏ ਗਏ। ਆਏ ਓਏ, ਚੀਕਾਂ ਨਿਕਲ। ਓਏ
ਲਾ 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 ਲਾ।
ਹਾ ਲਾ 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 ਲਾ। ਹਾਂ ਵੀ ਕਿੱਦਾਂ ਆ ਰਿਹਾ ਐਕਸਪੀਰੀਅੰਸ?
ਭਾਜੀ, ਐਕਸਪੀਰੀਅੰਸ ਬਹੁਤ ਘੈਂਟ।
ਵਧੀਆ, ਡਰ ਤਾਂ ਨਹੀਂ ਲੱਗਾ?
ਨਹੀਂ, ਲੱਤਾਂ ਤਾਂ ਠੰਡ ਨਾਲ ਕੰਬਦੀਆਂ, ਡਰਦਾ ਨਹੀਂ।
ਲੱਤਾਂ
ਭਾਜੀ, ਇੱਕ ਵਾਰ ਇੱਕ ਵਾਰੀ ਹੋ ਗਿਆ ਉੱਪਰ ਜਾਂ ਨੀਚੇ ਆਏ ਨਾ ਜਾਂ ਛੱਡਿਆ ਬਸ।
ਜਦੋਂ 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 ਇਦਾਂ ਹੋਏ ਨਾ, ਜ਼ਿਆਦਾ ਡਰ ਉਦੋਂ ਲੱਗਾ ਜਦੋਂ ਉਹਨੇ ਪੁੱਠੇ ਕਰਤਾ ਆ ਹੁਣ।
ਇੱਥੇ ਆ ਕੇ ਨਾ
ਆਹੋ,
ਹੌਲੀ ਹੌਲੀ ਤੇ
ਮੈਂ ਤਾਂ ਐ ਕਰੀ ਬੈਠਿਆ।
ਚੱਲ ਕੋਈ ਗੱਲ ਨਹੀਂ, ਵਧੀਆ ਮਜ਼ਾ ਆਇਆ।
ਵਧੀਆ ਨਜ਼ਾਰਾ ਆਇਆ, ਨਿਆਣਾ ਜਵਾਕ ਲੈ ਗਿਆ।
ਆ ਵੀਡੀਓ ਦੇਖਣ ਲੱਗੇ ਆ ਆਪਾਂ।
ਅੱਗੇ ਜਗ੍ਹਾ।
ਆ ਦੇ ਕਿੱਦਾਂ ਬੈਠਾ, ਡਰਦਾ ਡਰਦਾ ਪਿਆ।
ਉਹ ਜੇ ਜਦ
ਉਹਦੇ ਮੈਂ ਪਹਿਲਾਂ ਹੋਲੀ ਦੇਣੀ ਖਿੱਚੀ ਨਹੀਂ ਹੋਈ।
ਤਰਾ ਨਿਕਲ ਗਿਆ ਸੁਖਮਨ ਦਾ, ਤਰਾ ਨਿਕਲ ਗਿਆ। ਸੁਖਮਨ ਤੇਰਾ ਬੜਾ ਬੁਰਾ ਹਾਲ ਹੋਇਆ ਓਏ।
ਓਏ ਭਾਜੀ, ਇੱਕ ਵਾਰ ਹੁਣ।
ਇਹਦੀ ਆਵਾਜ਼ ਹੀ ਉੜ ਗਈ ਜੀ।
ਇਹਦੀ ਆਵਾਜ਼ ਹੀ ਉੜ ਗਈ।
ਨਹੀਂ ਭਾਈ, ਇੱਕ ਵਾਰੀ ਉੱਪਰ ਜਿਹਾ ਝਟਕਾ ਮਾਰਦੇ ਆ ਫੜ।
ਕੰਮ।
ਬਾਅਦ ਚ ਸੁਖਮਨ ਜਦੋਂ ਹੌਲੀ ਹੋ ਗਿਆ ਫਿਰ ਕਰਨ ਲੱਗਾ।
ਨਾ ਨਾ, ਹੱਥ ਦਾ ਵੀਡੀਓ ਦੇਖਿਓ ਪੂਰੀ।
ਦੇਖਿਓ ਇੱਥੇ ਕਿ ਜਦੋਂ ਐ ਨਾ ਜਮੇ ਹੌਲੀ ਜਿਹਾ ਹੋ ਜਾਣਾ ਨਾ।
ਇਹਨੇ ਮੈਨੂੰ ਲੱਗਦਾ ਪੁੱਠ
ਸੁੱਖੇ ਦਾ ਰੰਗ ਇੱਥੇ ਵੀ ਉੜਿਆ ਪਿਆ, ਗੁੱਠੇ ਖੜੇ ਕਰੀ ਜਾਂਦਾ ਮਾਮਾ। ਤੇ ਇਹ ਦੇਖਿਓ ਏ, ਦੇਖਿਓ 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 ਏ
ਉਹ ਜਗ੍ਹਾ ਉਹ ਜਗ੍ਹਾ ਤਾਂ ਹੈ ਨਹੀਂ ਪੈਰ ਪੂਰ ਰੱਖਣ ਦੀ ਜਗ੍ਹਾ ਇਹ ਇੱਥੇ।
ਗਾ ਹੁਣ ਹੋਣ ਲੱਗਾ।
ਆ ਜਮੇ।
ਇੱਥੇ ਪੰਗਾ ਪਿਆ, ਇੱਥੇ ਸੁਖਮਨ, ਇੱਥੇ ਤੇਰਾ
ਉਹ ਡੰਡਾ ਹੀ ਨਹੀਂ ਤਾਂ ਮੈਂ।
Thank you so much, you have a lovely day.
Thank you.
ਇੱਥੇ ਹੋਇਆ ਬੁਰਾ ਹਾਲ। ਬੰਦੇ ਮੈਦਾਨ ਵਿੱਚ ਆ ਚੁੱਕੇ ਨੇ, ਕਹਿੰਦੇ ਆਪਾਂ ਵੀ ਲੂਜ ਰਾਈਡ ਰਵਾਂਗੇ। ਆ ਜਾਓ ਬਈ, ਆ ਜਾਓ, ਤੁਹਾਡਾ ਤੁਹਾਡਾ ਹੀ ਇੰਤਜ਼ਾਰ ਸੀ।
ਇਹ ਮੈਨੂੰ ਧੱਕੇ ਨਾਲ ਲਿਜਾ ਰਹੇ ਆ।
ਆਓ ਜੀ, ਆਓ ਜੀ, ਆਓ ਜੀ, ਆਓ ਜੀ, ਪੁੱਜ ਗਏ, ਪੁੱਜ ਗਏ, ਪੁੱਜ ਗਏ, ਪੁੱਜ ਗਏ, ਸਲਾਮਤੀ ਨਾਲ ਪੁੱਜ ਗਏ, ਪੁੱਜ ਗਏ, ਆਈ ਪੁੱਜ ਗਿਆ।
ਉਸ ਤੋਂ ਜਾਣੀ
ਹਾਂ ਵੀ ਸਿਮਰਨ ਗੋਰੇ, ਕਿੱਦਾਂ ਡਰ ਲੱਗ ਰਿਹਾ?
ਬਹੁਤ ਡਰ ਲੱਗ ਰਿਹਾ, ਇੰਨੀ ਹੌਲੀ ਚੱਲ ਰਹੇ, ਉੱਤੋਂ ਵੀ ਏਡੀ ਉਚਾਈ ਤੇ।
ਤੇ ਤਾਂ ਕੀ ਹੋ ਗਿਆ?
ਔਖੇ ਕਿਸਾਨ।
ਓਕੇ ਓਕੇ ਸਾਰੇ ਕੁਝ ਨਹੀਂ, ਡਰ ਕੇ ਸਾਹਮਣੇ ਜੀਤ ਹੈ।
ਮੈਨੂੰ ਉਚਾਈ ਤੋਂ ਨਾ ਡਰ ਲੱਗਦਾ ਜ਼ਿਆਦਾ ਨਾ, ਤਾਂ ਕਰਕੇ
ਕੋਈ ਨਾ, ਹੁਣ ਨਿਕਲ ਗਿਆ ਨਾ ਡਰ ਥੋੜਾ ਬਹੁਤਾ।
ਥੋੜਾ ਬਹੁਤਾ।
ਹੌਲੀ ਹੌਲੀ ਹੁਣ ਦੇਖੀ ਜਦੋਂ ਤੱਕ ਪੁੱਜਣਾ ਨਾ, ਪੰਦਰਾਂ ਮਿੰਟ ਲੱਗਣੇ ਉੱਪਰ ਜਾਣ ਨੂੰ, ਸਭ ਸਾਰਾ ਡਰ ਨਿਕਲ ਜਾਣਾ ਇਹਦਾ।
ਸ਼ਿਟ।
ਇਹ ਵਧੀਆ, ਕਦੇ ਕਦੇ ਦਿਨ ਇੰਜੋਏ ਕਰਨੇ ਚਾਹੀਦੇ ਐਵੇਂ ਦੇ। ਇੱਕ ਵਾਰ ਐਟਲੀਸਟ ਲਾਈਫ ਦੇ ਵਿੱਚ ਸਭ ਕੁਝ, ਸਭ ਚੀਜ਼ ਕਰਨੀ ਚਾਹੀਦੀ। ਬਹੁਤੀ ਰਿਸਕੀ ਨਾ ਕਰੋ, ਪਰ ਇੰਨੀ ਛੋਟੀ ਮੋਟੀ ਚੀਜ਼ ਤਾਂ ਕਰ ਲੈਣੀ ਚਾਹੀਦੀ ਹੈ ਨਾ।
ਹਮ ਛੋਟੀ ਮੋਟੀ ਨਹੀਂ ਆਏ
ਛੋਟੀ ਮੋਟੀ ਇੱਕ ਹਿਸਾਬ ਦੀ ਇਹ।
ਸਾਡੇ ਲਈ ਆ।
ਹੂੰ ਚਲੋ ਵਧੀਆ, ਇਹ ਵੀ ਇੰਜੋਏ ਕਰ ਲਿਆ।
ਹਾਂ,
ਮੀਂਹ ਪਹਿਲਾਂ ਬਹੁਤ ਲੱਗ ਗਿਆ ਸੀ, ਇਸ ਕਰਕੇ ਆਪਾਂ ਸੋਚਿਆ ਸੀ ਕਿ ਚੱਲ ਨਿਕਲ ਚੱਲਦੇ ਆਂ, ਪਰ ਵਧੀਆ ਹੁਣ ਹਟ ਗਿਆ। ਮੰਮੀ ਹੁਣੀ ਉਧਰ ਸਾਨੂੰ ਦੇਖ ਰਹੇ ਆ, ਕਹਿੰਦੇ ਕਿੱਥੇ ਆ ਦੋਨੇ?
ਗੁਰਫਤਿਹ।
ਗੁਰਫਤਿਹ, ਓਏ ਗੁਰਫਤਿਹ, ਕਿੱਦਾਂ ਡਰ ਖੁੱਲ ਗਿਆ?
ਹਾਂ,
ਮੀਂਹ ਫੇਰ ਲੱਗ ਗਿਆ, ਸ਼ੁਕਰ ਆਪਾਂ ਲਿਆ ਜਾ ਕੇ।
ਥੋੜੀ ਦੇਰ ਸਾਨੂੰ ਰਾਈਡ ਲੈਣ ਨੂੰ ਨਾ ਟਾਈਮ ਦਿੱਤਾ ਸੀਗਾ ਬਸ।
ਹਾਂ ਵਧੀਆ ਹੋਇਆ, ਇੰਜੋਏ ਕਰ ਲਿਆ।
ਹਾਂ, ਯੈਸ।
ਇੱਥੋਂ ਸਾਰਾ rotorua ਦਿਖਦਾ ਬਾਈ, ਘਰੇ ਘਰ ਹੋਏ ਪਏ ਆ।
ਥੱਲੇ ਦੇਖ ਇੱਧਰ।
ਹਾਏ
ਗਿਰਿਆ ਹੈ ਨਹੀਂ, ਗਿਰਿਆ ਹੈ ਨਹੀਂ, ਗਿਰਿਆ
ਮੈਂ ਕੀ ਗਿਆ ਮੈਂ ਤਾਂ ਮੈਂ ਦੇਖਣਾ
ਇੱਧਰ ਦੇਖ ਤਾਂ।
ਉਹਦੇ ਉਹਦੇ
ਇਹ ਗਿਆ। ਮੰਮੀ ਥੱਲੇ ਦੇਖਦੀ ਨਹੀਂ ਪਈ।
ਮੈਂ ਮੈਂ ਦੇਖਦੀ ਨਾ।
ਕਿਉਂ? ਪਹਿਲੇ ਇੱਧਰ ਹੀ ਤਾਂ ਆਏ।
ਦੇਖੀ ਦੇਖੀ ਇੱਧਰ।
ਉਹ ਨਿਕਲਿਆ ਕਰਦਾ ਧੂੰਆਂ ਨਾ।
ਸਕਾਈਲਾਈਨ rotorua ਜਾ ਕੇ ਹੁਣ ਆਪਾਂ ਆਏ ਆ ਸਲਫਰ ਪੁਆਇੰਟ 'ਚ। ਇੱਥੇ rotorua ਨਾ ਵੋਲਕੈਨੋ ਬਹੁਤ ਐਕਟਿਵ ਨੇ ਤੇ ਇੱਥੇ ਸਲਫਰ ਪਾਇਆ ਜਾਂਦਾ ਆ, ਜੋ ਕਿ ਤੁਹਾਨੂੰ ਦਿਖਾਵਾਂਗੇ। ਪਾਣੀ ਉਬਲਦਾ ਇੱਕ ਹਿਸਾਬ ਦੇ ਨਾਲ।
ਸਿਖਾਈ ਸਟਿੰਗ ਤੋਂ ਬਾਅਦ ਮੈਂ ਕਿਹਾ ਸੁੱਖਾ ਹੁਣ ਸਲਫਰ ਖਾ ਕੇ ਦਿਖਾਊਗਾ।
ਸਲਫਰ ਖਾਈਦਾ ਨਹੀਂ ਜਾਂਦਾ, ਸਲਫਰ ਪੀਣਾ ਪੈਣਾ ਇਹਨੂੰ। ਉਹ ਉਬਲਦਾ ਪਿਆ ਪਾਣੀ। ਆਹ ਦੇਖੋ, ਇੱਥੇ ਉਬਲ ਰਿਹਾ ਪਾਣੀ। ਇਹਨੂੰ ਸਲਫਰ ਪੁਆਇੰਟ ਕਿਹਾ ਜਾਂਦਾ। ਉਹ ਦੇਖੋ, ਧੂੰਆਂ ਵੀ ਉੱਡਦਾ ਪਿਆ ਸਾਰੀ ਜਗ੍ਹਾ। ਉਹ ਸਾਰਾ ਹੀ ਸਾਰਾ ਹੀ ਇੱਥੇ ਇੱਥੇ ਰੈਸਟ੍ਰਿਕਟਡ ਏਰੀਆ ਹੈ, ਇੱਥੇ ਜਾ ਨਹੀਂ ਸਕਦੇ ਆਪਾਂ।
ਪਿੱਛੇ ਅੰਦਰ ਦੱਲਾ ਟਾਈਪ ਹੈ।
ਹਾਂ
ਦਲ ਦਲ ਨਾ ਇਹ ਕਿਤੇ ਵੀ ਬੰਦਾ ਉਹ ਟੋਆ ਵਿੱਚ ਖੁੱਭ ਜਾਣਾ ਆਪਾਂ ਕੋਈ ਵੜ ਗਿਆ।
ਬਿਲਕੁਲ।
ਇਸੇ ਕਰਕੇ ਇਹਨਾਂ ਨੇ ਇਹ ਐਡੇ ਮੋਟੀ ਉਹ ਲਾਈ ਵੇ, ਜੰਗਲਾ ਲਾਇਆ ਪਿਆ, ਕਿਸੇ ਨੇ ਵੜਨਾ ਨਹੀਂ ਵਿੱਚ।
ਆਜੋ, ਫੜ ਲਓ, ਫੜ ਲਓ। ਉਹ ਕਬੱਡੀ ਕਬੱਡੀ ਕਬੱਡੀ, ਫੜ ਲਓ, ਫੜ ਲਓ, ਫੜ ਲਿਆ, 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 ਫੜ ਲਿਆ।
Bye bye. Say cheese.
ਸੀ।